ਜਿਹੜੀ ਚੀਜ਼ ਕਿਸੇ ਕੰਪਨੀ ਦੀ ਚੌਵੀ ਹਜ਼ਾਰ ਰੁਪਏ ਦੀ ਹੈ ਜਾਂ ਪੱਚੀ ਹਜ਼ਾਰ ਰੁਪਏ ਦੀ ਹੈ, ਉਹ ਆਪਣੇ ਕੋਲ ਸਿਰਫ ਬਾਰਾਂ ਸੌ ਰੁਪਏ 'ਚ ਤਿਆਰ ਹੋ ਜਾਂਦੀ ਹੈ। ਇਹੀ ਚੀਜ਼, ਇਹੀ ਖੁਸ਼ਬੂ ਨੂੰ ਇਹਦੇ ਵਿੱਚ ਇਸਤੇਮਾਲ ਕਰਕੇ ਅਸੀਂ ਇਹਨੂੰ ਮੰਨ ਲਓ ਪਰਫਿਊਮ ਤਿਆਰ ਕਰ ਲੈਂਦੇ ਹਾਂ। ਜਦੋਂ ਇਹ ਪਰਫਿਊਮ ਤਿਆਰ ਹੋ ਜਾਂਦਾ ਹੈ ਤਾਂ ਜਿਹੜੇ ਸਾਡੇ ਭਰਾ ਹੁੰਦੇ ਨੇ ਨਾ, ਉਹਨਾਂ ਨੂੰ ਇਹ ਇਹ ਐਂ ਸਮਝੋ ਤੁਸੀਂ, ਇਹ ਲਗਾਉਣਾ ਆਸਾਨ ਹੋ ਜਾਂਦਾ। ਆਹ ਦੇਖੋ, ਜੇ ਤੁਸੀਂ ਇਹਨੂੰ ਇਸਤੇਮਾਲ ਕਰਦੇ ਹੋ, ਫਰਕ ਕੋਈ ਨਹੀਂ। ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਫਰਕ ਕੋਈ ਨਹੀਂ, ਪਰ ਇੰਨਾ ਕੁ ਹੈ ਵੀ ਇਹਦੀ ਔਰ ਇਹਦੀ ਲਾਸਟਿੰਗ ਦਾ ਫਰਕ ਪਊਗਾ ਤੇ ਇਹ ਸ਼ਾਇਦ ਕਿਸੇ ਨੂੰ ਚੜ੍ਹ ਵੀ ਸਕਦਾ। ਅਸੀਂ ਇਹ ਵੀ ਕਹਿੰਦੇ ਹੁੰਦੇ ਆ ਵੀ ਜਿਹੜੀ ਖੁਸ਼ਬੂ ਤੁਹਾਨੂੰ ਨਹੀਂ ਵੀ ਉਹ ਹੈਗੀ, ਮੰਨ ਲਓ ਪਤਾ ਹੈਗਾ, ਸਾਡੇ ਕੋਲੇ ਖਾਲੀ ਸ਼ੀਸ਼ੀ ਲਿਆਓ, ਸਾਡੇ ਅੱਗੇ ਰੱਖੋ, ਅਸੀਂ ਉਹਨੂੰ ਸਮੈਲ ਕਰਕੇ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਆਹ ਆਹ ਨੋਟਸ ਨੇ ਔਰ ਉਹ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਅਗਰ ਤੁਹਾਨੂੰ ਪਸੰਦ ਆਇਆ ਲੈ ਕੇ ਜਾਈਓ, ਨਹੀਂ ਇੱਥੇ ਪਿਆ ਹੀ ਹੈ ਸਾਡੇ।
ਸਵਾਗਤ ਹੈ ਆਪ ਸਭ ਦਾ, ਮੈਂ ਹਾਂ ਅਸਲਮ ਨਾਜ਼। ਅੱਜ ਅਸੀਂ ਇੱਕ ਵਾਰ ਫਿਰ ਤੁਹਾਨੂੰ ਲੈ ਕੇ ਆਏ ਹਾਂ ਅਤਰਸ ਦੀ ਦੁਨੀਆ ਵਿੱਚ ਸਿਆਮਾ ਅਤਰਸ ਤੇ। ਅੱਜ ਕਿਉਂ ਲੈ ਕੇ ਆਏ ਹਾਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਊਦ ਅਤੇ ਅਤਰ, ਊਦ ਕੀ ਹੈ, ਅਤਰ ਕੀ ਹੈ, ਇਹਦੇ ਬਾਰੇ ਅਕਸਰ ਗੱਲ ਹੁੰਦੀ ਰਹਿੰਦੀ ਆ, ਲੇਕਿਨ ਸਾਡੇ ਕੁਝ ਦੋਸਤਾਂ ਦੇ ਇਹਦੇ ਬਾਰੇ ਸਵਾਲ ਨੇ ਜੋ ਆਪਾਂ ਸਿਆਮਾ ਜੀ ਤੋਂ ਕਰਾਂਗੇ। ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਿਆਮਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਅ, ਸਿਆਮਾ ਜੀ, ਇੱਕ ਤੁਸੀਂ ਊਦ ਬਾਰੇ ਦੱਸਿਆ ਸੀ ਕਿ ਤੁਸੀਂ ਉਹਨੂੰ ਕੱਢੋ, ਇੱਥੇ ਲਾ ਕੇ ਰਗੜ ਲਓ ਤੇ ਲਗਾ ਲਓ।
ਜੀ ਜੀ ਜੀ।
ਸਾਡੇ ਕੁਝ ਮਿੱਤਰ ਕਹਿੰਦੇ ਵੀ ਅਸੀਂ ਐਵੇਂ ਨਾ ਕਰਨਾ ਹੋਵੇ ਤਾਂ ਉਹਦਾ ਹੱਲ ਦੱਸੋ ਜੀ।
ਉਹਦਾ ਹੱਲ ਇਹ ਹੈ, ਸਭ ਤੋਂ ਪਹਿਲਾਂ ਤਾਂ ਮੈਂ ਪਿੱਛੇ ਜਾਊਂਗਾ ਵੀ ਊਦ ਕੀ ਚੀਜ਼ ਹੈ ਨਾ।
ਜੀ।
ਊਦ ਹੈਗੀ ਆ ਆਹ ਵਾਲੀ ਲੱਕੜ, ਜਿਹੜਾ ਕਿ ਰੱਬ ਨੇ ਇੱਕ ਦਰਖਤ ਬਣਾਇਆ ਹੈ।
ਜੀ।
ਠੀਕ ਹੈ ਜੀ। ਇਹ ਦਰਖਤ ਦੇ ਵਿੱਚੋਂ ਜਿਹੜਾ ਤੇਲ ਨਿਕਲ ਗਿਆ ਉਹਨੂੰ ਕਹਿੰਦੇ ਨੇ ਊਦ। ਊਦ ਇੱਕ ਫਸਟ ਖੁਸ਼ਬੂ ਦਾ ਆਇਲ ਹੈ, ਜਿਹਨੂੰ ਆਪਾਂ ਮੰਨ ਲਓ ਇਦਾਂ ਤੇਲ ਕੱਢ ਕੇ ਇਹਦੇ ਵਿੱਚ ਪਾ ਲੈਂਦੇ ਹਾਂ।
ਜੀ।
ਹੁਣ ਇਹਨੂੰ ਆਪਾਂ ਕੀ ਕਰਦੇ ਹਾਂ, ਦੋ ਤਰੀਕੇ ਨੇ। ਇੱਕ ਤਾਂ ਇਹਨੂੰ ਆਪਾਂ ਇਦਾਂ ਲਗਾ ਕੇ ਇਦਾਂ ਲਗਾ ਲੈਂਦੇ ਹਾਂ। ਹੁਣ ਕਈ ਭਰਾ ਸਾਡੇ ਐਸੇ ਹੁੰਦੇ ਨੇ ਜਿਨ੍ਹਾਂ ਦੀ ਡਿਊਟੀ ਇੰਨੀ ਸਖਤ ਹੁੰਦੀ ਹੈ, ਟਾਈਮ ਤੇ ਜਾਣਾ ਹੁੰਦਾ ਹੈ, ਮੰਨ ਲਓ ਹਨਾ, ਉਹਨਾਂ ਕੋਲੇ ਟਾਈਮ ਨਹੀਂ ਹੁੰਦਾ ਹੈਗਾ, ਤਾਂ ਉਹ ਕਹਿੰਦੇ ਨੇ ਸਾਨੂੰ ਯਾਰ ਊਦ ਦੀ ਬਜਾਏ ਨਾ ਸਾਨੂੰ, ਸੌਰੀ, ਇਦਾਂ ਦੀ ਬਜਾਏ ਸਾਨੂੰ ਨਾ ਪਰਫਿਊਮ ਬਣਾ ਦਿਓ ਇਹਦਾ।
ਜੀ।
ਫਿਰ ਅਸੀਂ ਕੀ ਕਰਦੇ ਹਾਂ, ਸਾਡੇ ਕੋਲੇ ਨਾ ਇਦਾਂ ਦੀਆਂ ਬੋਟਲਾਂ ਆਉਂਦੀਆਂ ਨੇ, ਜਿਵੇਂ ਆਹ ਬੋਟਲ ਪਈ ਹੈ, ਖਾਲੀ ਬੋਟਲਾਂ ਹੁੰਦੀਆਂ ਨੇ, ਹੈ ਨਾ, ਇਹ ਵਾਲੀਆਂ, ਹਨਾ, ਕਈ ਕਿਸਮ ਦੀਆਂ ਬੋਟਲਾਂ ਹੁੰਦੀਆਂ ਨੇ। ਇਹ ਬੋਟਲਾਂ ਦੇ ਵਿੱਚ ਇਹੀ ਊਦ ਪਾ ਕੇ ਬਾਕੀ ਦਾ ਪਾਉਣੇ ਆ ਅਸੀਂ ਸਪਰੇਅ ਆਇਲ, ਜਿਹੜਾ ਕਿ ਸਪਰੇਅ ਮਾਰਦਾ, ਕਿਉਂਕਿ ਇਹਨੂੰ ਇਕੱਲੇ ਨੇ ਸਪਰੇਅ ਨਹੀਂ ਮਾਰਨਾ।
ਜੀ
ਇਹੀ ਚੀਜ਼, ਇਹੀ ਖੁਸ਼ਬੂ ਨੂੰ ਇਹਦੇ ਵਿੱਚ ਇਸਤੇਮਾਲ ਕਰਕੇ ਅਸੀਂ ਇਹਨੂੰ ਮੰਨ ਲਓ ਪਰਫਿਊਮ ਤਿਆਰ ਕਰ ਲੈਂਦੇ ਹਾਂ। ਜਦੋਂ ਇਹ ਪਰਫਿਊਮ ਤਿਆਰ ਹੋ ਜਾਂਦਾ ਹੈ ਤਾਂ ਜਿਹੜੇ ਸਾਡੇ ਭਰਾ ਹੁੰਦੇ ਨੇ ਨਾ, ਉਹਨਾਂ ਨੂੰ ਇਹ ਇਹ ਐਂ ਸਮਝੋ ਤੁਸੀਂ, ਇਹ ਲਗਾਉਣਾ ਆਸਾਨ ਹੋ ਜਾਂਦਾ। ਆਹ ਦੇਖੋ,
ਜੀ ਜੀ।
ਹਨਾ? ਤੇ ਇਹ ਚੀਜ਼ ਬਣਨ ਤੋਂ ਬਾਅਦ ਇਹਦਾ ਇਹਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਹਾਂ, ਮੈਂ ਇੰਨਾ ਜ਼ਰੂਰ ਕਹੂੰਗਾ, ਲਾਸਟਿੰਗ ਦਾ ਜ਼ਰੂਰ ਫਰਕ ਪਊਗਾ। ਇਹਦੀ ਲਾਸਟਿੰਗ ਜ਼ਿਆਦਾ ਹੋਊਗੀ, ਇਹਦੀ ਘੱਟ ਹੋਊਗੀ।
ਅਗਰ ਮੈਂ ਜ਼ਿਆਦਾ ਜਾਂ ਘੱਟ ਤੋਂ ਪੁੱਛਾਂ ਤੇ ਕਿੰਨੀ ਕੁ ਘੱਟ ਹੋਊਗੀ? ਜ਼ਿਆਦਾ ਤਾਂ ਨਹੀਂ ਘੱਟ ਜੂਗੀ ਕਿਤੇ, ਬਸ ਥੋੜਾ ਟਾਈਮ ਲਈ ਰਹਿ ਜਾਵੇ ਉਹ?
ਦੇਖੋ, ਪਤਾ ਕੀ ਗੱਲ ਹੈ, ਜਿਹੜੇ ਬੰਦੇ ਨਾ ਸ਼ੌਕੀਨ ਨੇ ਆਹ ਚੀਜ਼ ਦੇ, ਉਹ ਨਹੀਂ ਦੇਖਦੇ ਘੱਟ ਵੱਧ, ਉਹ ਤਾਂ ਕਹਿੰਦੇ ਯਾਰ ਛੇ ਕੁ ਘੰਟੇ ਟਿਕ ਜਾਵੇ।
ਜੀ ਜੀ
ਜਿਹੜੇ ਹੈਗੇ ਨੇ ਆਹ, ਇਹ ਕਹਿੰਦੇ ਹੁੰਦੇ ਨੇ ਵੀ ਯਾਰ ਸਾਨੂੰ ਕਮ ਸੇ ਕਮ ਚੌਵੀ ਘੰਟੇ ਖੁਸ਼ਬੂ ਦੇਵੇ। ਤਾਂ ਇਹ ਹੈਗੀ ਹੈ ਜਿਹੜੀ ਪੂਰੇ ਦਿਨ ਦੀ ਖੁਸ਼ਬੂ ਦਿੰਦਾ, ਇਹ ਵਾਲਾ ਜਿਹੜਾ ਹੈਗਾ ਮਤਲਬ ਚੌਵੀ ਘੰਟਿਆਂ ਦਾ। ਪਰ ਤੁਹਾਡੀ ਬਾਡੀ ਦੇ ਅਕੋਰਡਿੰਗ ਵੀ ਹੈਗਾ। ਕਈਆਂ ਦੀ ਬਾਡੀ ਇੰਨੀ ਹੀਟ ਕਰਦੀ ਹੁੰਦੀ ਹੈ, ਟੈਂਪਰੇਚਰ ਇੰਨਾ ਹਾਈ ਰਹਿੰਦਾ ਉਹਨਾਂ ਦਾ, ਜਿਹਦੇ ਕਰਕੇ ਉਹਨਾਂ ਨੂੰ ਮੰਨ ਲਓ ਜਿਵੇਂ ਕਹਿ ਦਈਏ ਜੇ ਬਾਰਾਂ ਘੰਟੇ ਆ ਤਾਂ ਅੱਠ ਘੰਟੇ ਹੀ ਰਹਿ ਜਾਂਦੀ ਹੈ, ਜੇ ਚੌਵੀ ਘੰਟੇ ਆ ਤਾਂ ਸੋਲਾਂ ਘੰਟੇ ਹੀ ਰਹਿ ਜਾਂਦੀ ਹੈ।
ਜੀ
ਬਸ ਇਸ ਚੀਜ਼ ਦਾ ਥੋੜ੍ਹਾ ਜਿਹਾ ਫਰਕ ਹੁੰਦਾ ਹੈ।
ਜੀ। ਇਸ ਤੋਂ ਇਲਾਵਾ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਸੁਣ ਰਹੇ ਨੇ, ਊਦ ਵੀ ਵਰਤਦੇ ਨੇ ਜਾਂ ਫਿਰ ਪਰਫਿਊਮ ਵਰਤਦੇ ਨੇ ਜਾਂ ਫਿਰ ਅਤਰ ਵਰਤਦੇ ਨੇ, ਉਹਨਾਂ ਦੇ ਨਾਮ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੇਰਾ ਉਹਨਾਂ ਦੇ ਨਾਮ ਇਹੀ ਮੈਸੇਜ ਹੁੰਦਾ ਹੈ ਕਿ ਜਿਹੜੀ ਚੀਜ਼ ਰੱਬ ਨੇ ਸਿੱਧੀ ਬਣਾਈ ਆ, ਉਹਨੂੰ ਜਿੰਨਾ ਆਪਾਂ ਉਹਨੂੰ ਜੇ ਸਿੱਧਾ ਇਸਤੇਮਾਲ ਕਰ ਲਈਏ ਨਾ, ਉਹ ਜ਼ਿਆਦਾ ਵਧੀਆ। ਜਿਵੇਂ ਸਰ੍ਹੋਂ ਹੈ, ਸਰ੍ਹੋਂ ਦਾ ਤੇਲ ਆਪਾਂ ਨੇ ਕੱਢਿਆ। ਪਹਿਲੀ ਤਾਂ ਗੱਲ ਹੈ, ਸਰ੍ਹੋਂ ਦਾ ਤੇਲ ਆਪਾਂ ਕੱਢਦੇ ਹਾਂ ਲੱਕੜ ਵਾਲੇ ਉਹਦੇ ਨਾਲ, ਹੈ ਨਾ, ਉਹ ਪਿਓਰ ਹੈ। ਉਹਦੇ ਵਿੱਚੋਂ ਆਪਾਂ ਕੱਢੀ ਜਾਈਏ ਵੀ ਆਹ ਵੀ ਕੱਢਦੇ, ਆਹ ਵੀ ਕੱਢਦੇ ਆ, ਯਾਰ ਰੱਬ ਨੇ ਥੋੜ੍ਹਾ ਐਵੇਂ ਚੀਜ਼ ਪਾਈ ਹੈ ਵਿੱਚ ਉਹਦੇ, ਕੋਈ ਚੀਜ਼ ਨੂੰ ਹੀ ਪਾਈ ਹੈ ਨਾ, ਉਹਦੇ ਵਿੱਚੋਂ ਉਹਨੂੰ ਛਾਣ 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 ਕੱਢਣਾ। ਇਸੇ ਤਰ੍ਹਾਂ ਇਹ ਚੀਜ਼ ਹੈ, ਇਹ ਲੱਕੜ ਬਣਾਉਣ ਤੋਂ ਬਾਅਦ ਆਹ ਚੀਜ਼ ਕੱਢਤੀ, ਤੁਸੀਂ ਇਹਨੂੰ ਇਸਤੇਮਾਲ ਕਰ ਲਓ। ਜੇ ਤੁਸੀਂ ਇਹਨੂੰ ਇਸਤੇਮਾਲ ਕਰਦੇ ਹੋ, ਫਰਕ ਕੋਈ ਨਹੀਂ। ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਫਰਕ ਕੋਈ ਨਹੀਂ, ਪਰ ਇੰਨਾ ਕੁ ਹੈ ਵੀ ਇਹਦੀ ਔਰ ਇਹਦੀ ਲਾਸਟਿੰਗ ਦਾ ਫਰਕ ਪਊਗਾ ਤੇ ਇਹ ਸ਼ਾਇਦ ਕਿਸੇ ਨੂੰ ਚੜ੍ਹ ਵੀ ਸਕਦਾ, ਛਿੱਕਾਂ ਵੀ ਲਾ ਸਕਦਾ, ਕਿਉਂਕਿ ਉਹ ਨਹੀਂ ਲੱਗਦੀਆਂ, ਜਿਵੇਂ ਕਹਿੰਦੇ ਸਪਰੇਅ ਮਾਰਨ ਲੱਗੇ ਲੱਗ ਜਾਂਦੀਆਂ ਨੇ।
ਜੀ।
ਅੱਛਾ, ਇੱਕ ਚੀਜ਼ ਹੋਰ ਹੈ, ਦੁਨੀਆ ਦੀਆਂ ਵੱਡੀਆਂ ਕੰਪਨੀਆਂ ਨੇ ਜਿਵੇਂ ਡਿਓਰ, ਸ਼ਨੈਲ, ਗੁੱਚੀ, ਵਰਸਾਚੇ, ਟੌਮ ਫੋਰਡ ਹੈ ਜੀ, ਕਰੀਡ, ਇਹਨਾਂ ਦੇ ਨਾ ਜਿਹੜੇ ਕਲੋਨ ਨੇ, ਇਹਨਾਂ ਦੀਆਂ ਜਿਹੜੇ ਅੱਤਰ ਜਾਂ ਊਦ ਨੇ, ਉਹ ਇਸੇ ਤਰ੍ਹਾਂ ਹੀ ਤਿਆਰ ਕਰਦੇ ਨੇ ਹਮੇਸ਼ਾ। ਪਰ ਅਸੀਂ ਕੀ ਕਰਦੇ ਹਾਂ, ਉਹੀ ਖੁਸ਼ਬੂ ਨੂੰ ਸੇਮ ਉਹੀ ਡਿੱਟੋ ਲੈ ਕੇ ਅਸੀਂ ਉਹਨੂੰ ਮੰਨ ਲਓ ਜਿਵੇਂ ਕਹਿੰਦੇ ਆਪਦੇ ਮੁਤਾਬਕ ਤਿਆਰ ਕਰ ਲੈਂਦੇ ਹਾਂ। ਜਿਹੜੀ ਚੀਜ਼ ਕਿਸੇ ਕੰਪਨੀ ਦੀ ਚੌਵੀ ਹਜ਼ਾਰ ਰੁਪਏ ਦੀ ਹੈ ਜਾਂ ਪੱਚੀ ਹਜ਼ਾਰ ਰੁਪਏ ਦੀ ਹੈ, ਉਹ ਆਪਣੇ ਕੋਲ ਸਿਰਫ ਬਾਰਾਂ ਸੌ ਰੁਪਏ 'ਚ ਤਿਆਰ ਹੋ ਜਾਂਦੀ ਹੈ।
ਜੀ।
ਅਸੀਂ ਇਹ ਵੀ ਕਹਿੰਦੇ ਹੁੰਦੇ ਹਾਂ ਵੀ ਜਿਹੜੀ ਖੁਸ਼ਬੂ ਤੁਹਾਨੂੰ ਨਹੀਂ ਵੀ ਉਹ ਹੈਗੀ, ਮੰਨ ਲਓ ਪਤਾ ਹੈਗਾ, ਸਾਡੇ ਕੋਲੇ ਖਾਲੀ ਸ਼ੀਸ਼ੀ ਲਿਆਓ, ਸਾਡੇ ਅੱਗੇ ਰੱਖੋ, ਅਸੀਂ ਉਹਨੂੰ ਸਮੈਲ ਕਰਕੇ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਆਹ ਆਹ ਨੋਟਸ ਨੇ ਔਰ ਉਹ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਅਗਰ ਤੁਹਾਨੂੰ ਪਸੰਦ ਆਇਆ ਲੈ ਕੇ ਜਾਈਓ, ਨਹੀਂ ਇੱਥੇ ਪਿਆ ਹੀ ਹੈ ਸਾਡੇ ਪਾਸ।
ਜੀ, thank you. ਸੋ ਆਪਾਂ ਗੱਲਬਾਤ ਕੀਤੀ ਸਿਆਮਾ ਅਤਰਸ ਦੇ ਓਨਰ ਮੁਸਲਿਮ ਸਿਆਮਾ ਜੀ ਨਾਲ। ਇਹਨਾਂ ਨੇ ਦੱਸਿਆ ਕਿ ਅਗਰ ਕੋਈ ਅ, ਊਦ ਜਾਂ ਅਤਰ ਨੂੰ ਰਗੜ ਕੇ ਲਾਉਣ ਦੀ ਬਜਾਏ ਸਪਰੇਅ ਦੇ ਤੌਰ ਤੇ ਯੂਜ਼ ਕਰਨਾ ਚਾਹੁੰਦਾ ਤਾਂ ਉਹ ਵੀ ਸੇਮ ਕੁਆਲਿਟੀ ਦੇ ਵਿੱਚ ਇਹ ਇੱਥੇ ਬਣਾ ਕੇ ਦਿੰਦੇ ਨੇ। ਇਸ ਤਰ੍ਹਾਂ ਦੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਮਲੇਰਕੋਟਲਾ ਤੋਂ ਅਸਲਮ ਨਾਜ਼।